ਕਲਗੀਧਰ ਪਾਤਸ਼ਾਹ ਜੀ ਨੇ ਅਠਾਈ ਅਪ੍ਰੈਲ ਸਤਾਰਾਂ ਸੌ ਚਾਰ ਈਸਵੀ ਨੂੰ ਇਸ ਨਗਰ ਕੋਟਕਪੂਰੇ ਵਿੱਚ ਚਰਨ ਪਾਏ। ਗੁਰੂ ਸਾਹਿਬ ਨੇ ਇੱਥੋਂ ਦੇ ਚੌਧਰੀ ਕਪੂਰੇ ਬਰਾੜ ਤੋਂ ਜੰਗ ਲਈ ਕਿਲ੍ਹੇ ਦੀ ਮੰਗ ਕੀਤੀ ਤੇ ਕਿਹਾ ਕਿ ਤੇਰਾ ਰਾਜ ਵਧੇ ਫੁੱਲੇਗਾ। ਪਰ ਕਪੂਰੇ ਬਰਾੜ ਨੇ ਮੌਕੇ ਦੇ ਹਾਕਮਾਂ ਤੋਂ ਡਰਦੇ ਨਾਂਹ ਕਰ ਦਿੱਤੀ ਤੇ ਕਿਹਾ ਕਿ ਤੁਸੀਂ ਸਾਡਾ ਨਾਸ ਕਰਨ ਆਏ ਹੋ। ਫਿਰ ਗੁਰੂ ਸਾਹਿਬ ਨੇ ਬਚਨ ਕੀਤਾ ਕਿ ਜਿਸ ਮੌਤ ਤੋਂ ਡਰ ਕੇ ਤੈਂ ਬਚਨ ਮੋੜਿਆ ਹੈ, ਉਹੀ ਤੁਰਕ ਤੈਨੂੰ ਫਾਹਾ ਦੇ ਕੇ ਮਾਰਨਗੇ। ਜੇ ਤੂੰ ਬਚਨ ਮੰਨ ਲੈਂਦਾ ਤਾਂ ਤੇਰੀਆਂ ਕੁਲਾਂ ਰਾਜ ਕਰਦੀਆਂ। ਗੁਰੂ ਸਾਹਿਬ ਜੀ ਨੇ ਦੀਵਾਨ ਸਜਾਏ, ਸੰਗਤਾਂ ਇਕੱਤਰ ਹੋਈਆਂ। ਇਸ ਮੌਕੇ ਕਪੂਰਾ ਵੀ ਹਾਜ਼ਰ ਸੀ। ਉਸ ਨੇ ਜਦ ਗੁਰੂ ਸਾਹਿਬ ਦੇ ਨਾਲ ਨਾਲ ਸ਼ਸਤਰਾਂ ਨੂੰ ਚੌਰ ਹੁੰਦੇ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ। ਉਸ ਨੇ ਗੁਰੂ ਸਾਹਿਬ ਜੀ ਤੋਂ ਇਸ ਦਾ ਕਾਰਨ ਪੁੱਛਿਆ। ਗੁਰੂ ਸਾਹਿਬ ਜੀ ਨੇ ਕਿਹਾ ਕਿ ਜੁਗਾਂ ਜੁਗੰਤਰਾਂ ਤੋਂ ਸ਼ਸਤਰਾਂ ਨੂੰ ਪੀਰਾਂ ਦਾ ਦਰਜਾ ਮਿਲਿਆ ਹੋਇਆ ਹੈ, ਇਸ ਕਰਕੇ ਹੀ ਸ਼ਸਤਰਾਂ ਦੀ ਪੂਜਾ ਹੋ ਰਹੀ ਹੈ। ਗੁਰੂ ਸਾਹਿਬ ਨੇ ਜੋ ਬਚਨ ਕਪੂਰੇ ਬਰਾੜ ਦੀ ਮੌਤ ਬਾਰੇ ਕੀਤੇ ਸਨ, ਉਹ ਸੱਚ ਹੋਏ। ਕਪੂਰੇ ਬਰਾੜ ਨੂੰ ਈਸੇ ਖਾਂ ਨਾਮ ਦੇ ਹਾਕਮ ਨੇ ਚੋਰੀ ਦੇ ਅਪਰਾਧ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਤੇ ਬਾਅਦ ਵਿੱਚ ਉਸ ਨੂੰ ਫਾਹੇ ਲਟਕਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।